ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। Young Inventor Farmer Group and Round Glass Foundation ਤੇ ਵੱਲੋਂ 1500 ਏਕੜ ਜ਼ਮੀਨ ਲਈ ਗੋਦ। ਅੱਜ ਸੰਸਥਾਵਾਂ ਵੱਲੋਂ ਖੇਤੀਬਾੜੀ ਅਧਿਕਾਰੀਆਂ ਨੂੰ ਨਾਲ ਲੈ ਕੇ ਮੁਫਤ ਬੀਜ, ਸੰਦ ਅਤੇ ਜ਼ਮੀਨ ਨੂੰ ਵੱਤਰ ਕਰਨ ਲਈ ਕਿਸਾਨਾਂ ਨੂੰ ਤਰੀਕ ਦੇ ਦਿੱਤੀ ਹੈ। ਅਕਤੂਬਰ ਮਹੀਨੇ ਦੇ ਅਖੀਰਲੇ ਹਫ਼ਤੇ ਤੋਂ ਬਿਜਾਈ ਸ਼ੁਰੂ ਕਰ ਦਿੱਤੀ ਜਾਵੇਗੀ, ਜਿਸ ਦੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਇਸ ਦੌਰਾਨ ਖੇਤੀਬਾੜੀ ਦੇ ਅਫਸਰ ਡਾਕਟਰ ਅਮਰੀਕ ਸਿੰਘ ਅਤੇ ਹੋਰ ਸਿੱਖ ਸੰਸਥਾਵਾਂ ਦੇ ਨਾਲ ਲੋਕਾਂ ਨੇ ਇਹ ਗੱਲ ਕਹੀ ਕਿ ਜਦੋਂ ਵੀ ਇੱਥੇ ਹੜ੍ਹ ਆਇਆ ਸੀ ਤੇ ਇੱਥੇ 10-10 ਫੁੱਟ ਤੋਂ ਜ਼ਿਆਦਾ ਪਾਣੀ ਸੀ, ਪਰ ਅੱਜ ਜੋ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਹੈ ਉਹ ਸਿਰਫ ਇਸ ਗੱਲ ਦੀ ਹੈ ਕਿ ਉਹਨਾਂ ਦੀ ਫਸਲ ਦੁਬਾਰਾ ਫਿਰ ਹਰੀ ਭਰੀ ਹੋ ਜਾਵੇਗੀ। ਕਿਸਾਨਾਂ ਨੇ ਵੀ ਇਸ ਮੌਕੇ ਗੱਲਬਾਤ ਦੌਰਾਨ ਕਿਹਾ ਕਿ ਜਿੰਨਾ ਪਾਣੀ ਸਾਡੇ ਪਿੰਡ ਵਿੱਚ ਸੀ ਉਦੋਂ ਨਹੀਂ ਸੀ ਲੱਗਦਾ ਕਿ ਦੁਬਾਰਾ ਇਸ ਜ਼ਮੀਨ ਤੇ ਫਸਲ ਹੋਵੇਗੀ, ਪਰ ਇਹਨਾਂ ਦੋਵਾਂ ਸੰਸਥਾਵਾਂ ਨੇ ਸਾਡੀ ਬਾਂਹ ਫੜੀ ਹੈ ਔਰ ਸਾਨੂੰ ਫਸਲ ਬੀਜ ਕੇ ਦੇਣ ਲੱਗੇ ਨੇ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੋਨਾਂ ਸੰਸਥਾਵਾਂ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਆ ਸਾਡੀ ਬਾਂਹ ਫੜ ਕੇ ਸਾਡੀਆਂ ਮੁਸ਼ਕਲਾਂ ਦਾ ਹੱਲ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਸੰਸਥਾਵਾਂ ਵੱਲੋਂ ਪਿੰਡ ਦੇ ਵਿੱਚ ਜਾ ਕੇ ਇਸ ਜਿਹੜਾ ਆ ਜ਼ਮੀਨ ਦੇ ਉੱਤੇ ਦੁਬਾਰਾ ਤੋਂ ਫਸਲ ਬੀਜਣ ਦੇ ਲਈ ਜਿਹੜਾ ਆ ਉਹ ਪਹਿਲ ਕਦਮੀ ਕਰ ਦਿੱਤੀ ਹੈ, ਜਿਹਦੇ 'ਚ ਕਣਕ ਦੇ ਬੀਜ, ਸੰਦ ਸੰਦਰ ਤੇ ਪੈਲੀ ਨੂੰ ਵੱਤਰ ਕਰਨ ਦਾ ਸਾਰਾ ਖਰਚਾ ਇਹ ਸੰਸਥਾਵਾਂ ਕਰਨਗੀਆਂ ਤੇ ਖੇਤਾਂ ਨੂੰ ਫਿਰ ਤੋਂ ਹਰਾ ਭਰਾ ਕਰਕੇ ਜਿਹੜਾ ਆ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਲੈ ਕੇ ਆਉਣਗੀਆਂ। ਤੇ ਦੇਖਦੇ ਪਏ DPC Punjabi, ਧੰਨਵਾਦ।
ਕਰਾਂਗੇ ਆਪਾਂ।
ਐਜ਼ ਕਿਹਨ ਕਮਿਸ਼ਨਰ ਕਹਿ ਲਓ, ਤਜਰਬੇ ਮੁਤਾਬਕ ਤੁਸੀਂ ਕੀ ਦੇਖਿਆ ਤੇ ਕੀ ਲੱਗਦਾ ਕਿਸਾਨਾਂ ਨੂੰ ਫਸਲ ਬੀਜਣ 'ਚ ਕਿੰਨੀ ਕੁ ਔਖਾਈ ਆਏਗੀ ਜਾਂ ਕਦੋਂ ਤੱਕ ਕਿਸਾਨਾਂ ਦੇ ਚਿਹਰੇ ਜਿਹੜੇ ਆ ਖਿੜ ਜਾਣਗੇ ਵੀ ਸਾਡੀ ਕਣਕ ਦੀ ਬਿਜਾਈ ਹੋ ਰਹੀ ਹੈ?
ਦੇਖੋ, ਜਦੋਂ ਤਾਂ ਹੜ੍ਹ ਆਏ ਸੀਗੇ, ਜਦੋਂ ਸਾਡੇ ਬਾਈ ਵਿੱਚ ਹੁੰਦੇ ਸੀ 7-7 8-8 ਫੁੱਟ ਸੀ, ਉਹ ਤਾਂ ਲੱਗਦਾ ਸੀਗਾ ਕਿ ਇਹ ਬੜਾ ਔਖਾ ਜਿਹਾ ਕੰਮ ਆ। ਬਟ ਜਿਉਂ-ਜਿਉਂ ਸਾਡਾ ਜਿਹੜਾ ਵਾ ਰਾਉਂਡ ਗਲਾਸ ਫਾਊਂਡੇਸ਼ਨ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਇਸ ਮਿੰਟਾਂ ਦੇ ਵਿੱਚ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਬਾਜਵਾ ਜੀ ਇਹ ਵਿਚਰੇ ਆ, ਇਹਨਾਂ ਨੇ ਜਿਵੇਂ ਜਿਵੇਂ ਜਿਹੜੀ ਲੋੜ ਮੁਤਾਬਕ, ਕਿਸਾਨਾਂ ਦੀ ਲੋੜ ਮੁਤਾਬਕ ਜਿਹੜੀ ਖੇਤ ਤਿਆਰ ਕੀਤੇ ਆ ਜਾਂ ਉਹਨਾਂ ਦੀ ਬੇਲਿੰਗ ਕੀਤੀ ਆ ਜਾਂ ਜਿਹੜੀ ਤੁਹਾਡੀ ਸੁਪਰ ਸੀਡਰ ਦੀ ਬਿਜਾਈ ਕੀਤੀ ਆ, ਸੁਪਰ ਸੀਡਰ ਨਾਲ ਜਿਹੜੀ ਕਰਵਾਈ ਆ, ਤੇ ਉਹਦਾ ਹੁਣ ਇਸ ਵੇਲੇ ਜਿਹੜੇ ਕਿਸਾਨ ਵੀਰ ਵੀ ਉਹਨਾਂ ਦੀ ਆਸ ਬੱਝ ਗਈ ਹੈ, ਕਿਉਂਕਿ ਪਿਛਲੇ ਦਿਨੀ ਇੱਕ ਬਾਜਵਾ ਜੀ ਨੇ ਇੱਕ ਮੀਟਿੰਗ ਕੀਤੀ ਸਾਰੇ ਕਿਸਾਨਾਂ ਵੀਰਾਂ ਨੇ, ਉਹ ਆਪ ਧੰਨਵਾਦ ਕਰ ਰਹੇ ਕਿ ਸਾਨੂੰ ਤੁਸੀਂ ਬਚਾ ਲਿਆ ਵਾ।
ਨਾ ਥੱਲੇ ਕਰ, ਥੱਲੇ ਕਰੋ।
ਸੋ ਆਸ ਹੈ ਕਿ ਅਸੀਂ ਜਿਹੜਾ ਵਾ 15 ਨਵੰਬਰ ਤੱਕ ਸਾਰੀ ਦੀ ਸਾਰੀ ਜਿੰਨੀ ਬਿਜਾਈ ਜਿਹੜੀ ਆ ਉਹ ਸਾਡੀ ਕਰ ਲਾਂਗੇ, ਕਿਉਂਕਿ ਸਾਡੇ 7-800 ਕਿੱਲਾ ਤਾਂ ਤਿਆਰ ਆ, ਉਹਦੇ ਵਿੱਚ ਝੋਨਾ ਹੀ ਝੋਨਾ ਜਿਹੜਾ ਬਿਲਕੁਲ ਖਰਾਬ ਹੋ ਗਿਆ। ਉਹ ਜਿਹੜਾ ਬਾਸਮਤੀ ਵਾਲਾ ਏਰੀਆ, ਕਿਉਂਕਿ ਇਹ ਏਰੀਆ ਜਿਹੜਾ ਬਾਸਮਤੀ ਵਾਲਾ ਜ਼ਿਆਦਾ ਵਾ, ਹਾਂ, ਉਹਦੇ ਵਿੱਚ ਬਾਸਮਤੀ ਵਿੱਚ ਵੀ ਦੇਖੀਏ ਤੇ ਕੁਝ ਜਿਹੜੇ ਖੇਤ ਇਹੋ ਜਿਹੇ ਜਿਹਦੇ ਵਿੱਚ ਦਾਣਾ ਬਹੁਤ ਘੱਟ ਪਿਆ ਵਾ, ਤੇ ਉਹ ਵੀ ਕਿਸਾਨ ਵੀਰ ਕਹਿ ਰਹੇ ਆ ਕਿ ਅਸੀਂ ਕਣਕ ਹੁਣ ਜਿਹੜੀ ਆ ਇਹਦੇ ਵਿੱਚ ਬੀਜ ਦਿਆਂਗੇ। ਸੋ ਉਹਦੇ ਵਿੱਚ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਇਹ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੀ ਕਾਹਲੀ ਨਾ ਕਰਨ ਬਿਜਾਈ ਦੇ ਵਿੱਚ, ਕਿਉਂਕਿ ਇਸ ਵੇਲੇ ਜੇ ਪਸੀਨਾ ਦਿਨੇ ਆ ਰਿਹਾ ਵਾ, 30-31 ਟੈਂਪਰੇਚਰ ਆ, ਤੇ ਜੇ ਕਣਕ ਬੀਜਾਂਗੇ ਤੇ ਉਹਦੀ ਜਿਹੜੀ ਆ ਉਹ ਪੈਦਾਵਾਰ ਤੇ ਵੀ ਅਸਰ ਹੋਊਗਾ ਤੇ ਫਿਰ ਤੁਹਾਡੀ ਜੰਮਣ ਸ਼ਕਤੀ ਵੀ ਫਰਕ ਪਊਗਾ। ਸੋ ਬੇਨਤੀ ਇਹੀ ਹੈ ਕਿ ਆਪਾਂ ਨੂੰ ਥੋੜਾ ਜਿਹਾ 25 ਨਵੰਬਰ ਤੋਂ ਬਾਅਦ ਜਿਹੜੀ ਆ ਉਹ, ਵੈਸੇ ਤਾਂ ਮੈਂ ਤਾਂ ਕਹਿੰਦਾ ਪਹਿਲੀ ਨਵੰਬਰ ਨੂੰ ਹੋਵੇ, ਪਰ 25 ਅਕਤੂਬਰ ਤੋਂ ਬਾਅਦ ਜਿਹੜੀ ਆ ਉਹ ਉਹਦੀ ਬਿਜਾਈ ਜਿਹੜੀ ਸ਼ੁਰੂ ਕਰ।
ਇੱਥੇ ਕਦੋਂ ਸ਼ੁਰੂ?
ਮੇਰਾ ਹਰਿੰਦਰ ਸਿੰਘ।
ਹਰਿੰਦਰ ਜੀ, ਤੁਹਾਡੀ ਪੈਲੀ 'ਚ ਕਿੰਨਾ ਕਿੰਨਾ ਪਾਣੀ ਸੀ? ਹੁਣ ਅੱਜ ਜਦੋਂ ਇਹ ਸੰਸਥਾ ਤੁਹਾਡੇ ਕੋਲ ਪਹੁੰਚੀ ਆ, ਕਿੰਨੀ ਕੁ ਆਸ ਬੱਝੀ ਕਿ ਮੁੜ ਇਹ ਜ਼ਮੀਨ ਜਿਹੜੀ ਆ ਹਰੀ ਹੋ ਸਕਦੀ ਹੈ?
ਸਾਡੇ ਜਿੱਦਣ ਮਤਲਬ ਵੀ ਹੜ੍ਹ ਆਇਆ ਸੀ, 9 ਤੋਂ 10 ਫੁੱਟ ਮਤਲਬ ਵੀ ਖੇਤਾਂ 'ਚ ਪਾਣੀ ਹੈਗਾ ਸੀ ਜੀ, ਤੇ ਸਾਨੂੰ ਮਤਲਬ ਵੀ ਆਸ ਪਹਿਲਾਂ ਹੈ ਨਹੀਂ ਸੀ, ਜਿਸ ਤਰ੍ਹਾਂ ਫਸਲ ਖਰਾਬ ਹੋ ਗਈ, ਹਰੀ ਖਲੋਤੀ ਸੀ ਵੀ ਇਹਦਾ ਕੀ ਕਰਾਂਗੇ। ਰਾਉਂਡ ਗਲਾਸ ਤੇ ਯੰਗ ਇਨੋਵੇਟਿਵ ਫਾਰਮ ਜਿਹੜਾ ਇਹਨਾਂ ਨੇ ਸਾਡਾ ਆਣ ਕੇ ਪਰਾਲੀ ਸਾਂਭੀ ਤੇ ਨਾਲੇ ਇਹਨਾਂ ਸਾਡੀ ਕਣਕ ਬਿਜਾਈ ਦੀ ਮਤਲਬ ਵੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ ਤੇ ਆਸ ਹੋਈ ਹੈ ਵੀ ਕਣਕ ਬੀਜ ਸਕਾਂਗੇ।
ਲੱਗਦਾ ਕਿ ਇੱਕ ਵਾਰੀ ਫੇਰ ਇਹ ਜ਼ਮੀਨਾਂ ਜਿਹੜੀਆਂ ਆਸ ਛੱਡ ਗਈ ਸੀ ਕਿ 2 ਸਾਲ, ਸਾਲ ਨਹੀਂ ਬੀਜੀ ਜਾਏਗੀ, ਹੁਣ ਇਹ ਬੀਜੀ ਜਾਏਗੀ?
ਜ਼ਮੀਨਾਂ ਨੇ ਵੀ ਛੱਡੀ ਜੀ, ਕਿਸਾਨ ਵੀ ਛੱਡ ਗਏ ਸੀ ਆਸ ਵੀ ਸ਼ਾਇਦ ਸਾਨੂੰ ਹੀ ਵੀ ਲੱਕ ਟੁੱਟ ਗਿਆ ਕਿਸਾਨ ਦਾ ਹੜ੍ਹ ਆਉਣ ਨਾਲ, ਵੀ ਅਸੀਂ ਨਹੀਂ ਕਰ ਸਕਾਂਗੇ, ਪਰ ਇਹਨਾਂ ਦੋਵਾਂ ਸੰਸਥਾਵਾਂ ਨੇ ਆਣ ਕੇ ਬਹੁਤ ਮਤਲਬ ਵੀ ਉਦੋਂ ਦਾ ਗਰਾਊਂਡ ਤੇ ਸਾਡੇ ਨਾਲ ਸਾਥ ਦੇ ਰਿਹਾ ਸਾਡਾ।
ਧੰਨਵਾਦ।
ਗੁਰਬਿੰਦਰ ਸਿੰਘ ਬਾਜਵਾ ਜੀ।
ਗੁਰਵਿੰਦਰ ਜੀ, ਕਿਹੜੀ ਸੰਸਥਾ ਵਾ, ਕੀ ਕਰਨ ਆਏ ਅੱਜ ਤੇ ਕੌਣ ਕੌਣ ਆਇਆ ਇਹਦੇ ਚ?
ਸਾਨੂੰ 2014 ਤੋਂ ਡਾਕਟਰ ਅਮਰੀਕ ਸਿੰਘ ਦੁਆਰਾ ਸਥਾਪਿਤ ਕੀਤਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ ਜੀ। 26 ਅਗਸਤ ਨੂੰ ਇਸ ਇਲਾਕੇ 'ਚ ਹੜ੍ਹ ਆਏ ਸੀਗੇ ਤੇ ਕਲਾਨੌਰ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਪੰਜ ਪਿੰਡਾਂ ਦੇ ਵਿੱਚ ਪਹਿਲਾਂ ਸਾਡੇ ਗਰੁੱਪ ਨੂੰ ਰਾਹਤ ਕਾਰਜ ਕਰਨ ਦਾ ਮੌਕਾ ਮਿਲਿਆ। ਉਸ ਤੋਂ ਤੁਰੰਤ ਬਾਅਦ ਜਿਹੜੇ ਸਾਡੇ ਸਰਪ੍ਰਸਤ ਸੀਗੇ ਸਰਦਾਰ ਕਾਹਨ ਸਿੰਘ ਪੰਨੂ, ਸਾਬਕਾ ਆਈਏਐਸ, ਉਹਨਾਂ ਦਾ ਹੁਕਮ ਹੋਇਆ ਵੀ ਇਹ ਬਹੁਤ ਪਛੜਿਆ ਇਲਾਕਾ ਆ ਤੇ ਇੱਥੇ ਤੁਸੀਂ ਵੱਡੀ ਜਿਹੜੀ ਸੇਵਾ ਹੋਈ ਆ ਵੀ ਕਣਕ ਬਿਜਾਈ ਕਰਨੀ ਆ। ਸ਼ੁਰੂਆਤੀ ਸਾਨੂੰ ਲੱਗਿਆ ਸੀ 1000 ਏਕੜ, ਅੱਜ ਦੀ ਤਰੀਕ 19 ਅਕਤੂਬਰ ਤੱਕ 1500 ਏਕੜ ਹੋ ਗਈ ਆ, ਜਿਹਦੇ ਵਿੱਚੋਂ 1000 ਏਕੜ ਦਾ ਜਿਹੜਾ ਅੱਗ ਮੁਕਤ ਤਰੀਕੇ ਨਾਲ ਅਸੀਂ ਪਰਾਲੀ ਪ੍ਰਬੰਧ ਕਰ ਚੁੱਕੇ ਆ ਤੇ ਬਾਕੀ ਜਿਹੜੀ 500 ਆ, ਤੁਸੀਂ ਆਲੇ ਦੁਆਲੇ ਵੇਖ ਰਹੇ ਜੇ ਹਰੀ ਬਾਸਮਤੀ ਖੜੀ ਆ। ਉਹ ਜੇ ਲੋਕਾਂ ਨੂੰ ਦਾਣਿਆਂ ਦੀ ਆਸ ਆ, ਜੇ ਦਾਣੇ ਚਾਰ ਆ ਜਾਣਗੇ ਤੇ ਉਹਦੇ ਤੁਰੰਤ ਬਾਅਦ ਅਸੀਂ ਉਹਦੇ ਵਿੱਚ ਵੀ ਕਣਕ ਬਿਜਾਈ ਕਰਾਂਗੇ, ਕਿਉਂਕਿ ਸਾਡੇ ਗਰੁੱਪ ਦੀ ਆਲਰੇਡੀ 2015 ਤੋਂ ਸਾਡਾ ਜਿਹੜਾ ਮਿਸ਼ਨ ਆ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ, ਬਾਗਬਾਨੀ ਯੁਕਤ ਪੰਜਾਬ, ਉਹਦੇ ਵਿੱਚ ਸਾਡੀ ਜਿਹੜੀ ਟੈਕਨੀਕਲ ਮਹਾਰਤ ਆ, ਜ਼ਮੀਨੀ ਮਹਾਰਤ ਆ ਖੇਤੀ ਦੀ, ਉਹ ਸਾਰੀ ਅਸੀਂ ਇੱਥੇ ਵਰਤ ਕੇ ਨਾ ਸਿਰਫ ਕਣਕ ਬਿਜਾਈ ਕਰਨੀ ਆ, ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਦਾ ਖੇਤੀ ਗਿਆਨ ਵੀ ਵੰਡ ਕੇ ਜਾਵਾਂਗੇ ਔਰ ਕਣਕ ਕਟਾਈ ਤੱਕ ਅਸੀਂ ਰਹਿਣਾ ਵਾ। ਸਾਡੇ ਸਰਪ੍ਰਸਤ ਪੰਨੂ ਸਾਹਿਬ ਦਾ ਹੁਕਮ ਆ ਕਿ ਕਣਕ ਦੀ ਕਟਾਈ ਤੱਕ ਇਹਨਾਂ ਨਾਲ ਰਹਿਣਾ, ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਨੂੰ ਗਾਈਡੈਂਸ, ਸਹਿਯੋਗ ਜਿਹੜਾ ਅਸੀਂ ਨਾਲ ਰਵਾਂਗੇ ਇਹਨਾਂ ਦੇ।
ਕਿੰਨੀ ਜ਼ਮੀਨ ਅਡਾਪਟ ਕੀਤੀ ਆ ਔਰ ਕਦੋਂ ਤੱਕ ਬਿਜਾਈ ਕਰ ਰਹੇ ਹੋ?
1500 ਏਕੜ ਸਾਡਾ ਹੈਗਾ ਜੀ ਤੇ ਅੱਜ ਜਿਹੜੀ ਸਾਡੀ ਜਿੰਨੀ ਕੋਰ ਕਮੇਟੀ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ, ਇੱਥੇ ਅਸੀਂ ਤਾਂ ਹੀ ਇਕੱਠੇ ਹੋਏ। ਵੈਸੇ ਤਾਂ ਅਸੀਂ ਰੋਜ਼ ਹੀ ਹੁੰਨੇ ਇੱਥੇ ਫੀਲਡ 'ਚ, ਪਰ ਅੱਜ ਤੁਸੀਂ ਵੇਖ ਰਹੇ ਜੇ ਵੀ ਅੱਜ ਜ਼ਿਆਦਾ ਸੰਗਤ ਆ। ਇਹੋ ਹੀ ਵਿਚਾਰ ਕਰਨਾ, ਪੈਕੇਜ ਆਫ ਪ੍ਰੈਕਟਿਸ ਜਿਹੜਾ ਵਾ, ਕਿੰਨੀਆਂ ਖਾਦਾਂ ਤੱਤ ਪਾਉਣੀ, ਉਹ ਸਾਰੀਆਂ ਸਾਡਾ ਤੈਅ ਹੋ ਗਿਆ। ਅੱਜ ਅਸੀਂ ਇਹੋ ਵੇਖਣਾ ਆ ਵੀ ਇਹ ਵੱਤਰ ਕਦੋਂ ਆਉਂਦੀ ਆ। ਅਸੀਂ ਸ਼ੁਰੂਆਤ ਕਰਨਾ ਚਾਹੁੰਦੇ ਆ 27 ਅਕਤੂਬਰ ਤੋਂ।
27 ਅਕਤੂਬਰ ਤੋਂ ਸ਼ੁਰੂਆਤ ਹੋ ਇਹਦੇ ਫਿਰ ਜਿਹੜੇ ਸੰਦ ਹੋਣਗੇ ਜਾਂ ਬੀਜ ਹੋਏਗਾ ਜਾਂ ਹੋਰ ਵੀ ਜਿਹੜੇ ਇਕਵਿਪਮੈਂਟਸ ਹੋਣਗੇ, ਉਹ ਕੀ ਤੁਹਾਡੇ ਵੱਲੋਂ ਪ੍ਰੋਵਾਈਡ ਕਰਾਏ ਜਾਣਗੇ?
ਜੀ। ਬਿਲਕੁਲ ਜੀ, ਉਹ ਸਾਡੇ ਵੱਲੋਂ ਕੀ ਆ, ਮੈਂ ਕਹਾਂਗਾ ਕਿ ਸਾਡੇ ਪੰਨੂ ਸਾਹਿਬ ਦੀ ਮਿਹਰਬਾਨੀ ਨਾਲ ਜਿਹੜੀ ਇੱਕ ਵਰਲਡ ਦੀ ਟੌਪ ਦੀ ਸੰਸਥਾ ਆ ਰਾਉਂਡ ਗਲਾਸ ਫਾਊਂਡੇਸ਼ਨ, ਉਹ ਇਸ ਮਿਸ਼ਨ ਦੇ ਵਿੱਚ ਸਾਡਾ ਵੱਡਾ ਸਾਥ ਦੇ ਰਹੀ ਆ। ਉਸ ਤੋਂ ਇਲਾਵਾ ਹੋਰ ਦੋ ਤਿੰਨ ਦਾਨੀ ਸੰਸਥਾਵਾਂ ਨੇ ਔਰ ਉਸ ਤੋਂ ਇਲਾਵਾ ਸਾਡੇ ਗਰੁੱਪ ਦੇ ਜਿਹੜੇ ਜਾਣਕਾਰ ਸੱਜਣ ਸੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ, ਉਹਨਾਂ ਸਾਰਿਆਂ ਨੇ ਇਸ ਮਿਸ਼ਨ ਦੇ ਵਿੱਚ ਹਿੱਸਾ ਪਾਇਆ ਵਾ। ਉਹਨਾਂ ਦੀ ਕਿਰਪਾ ਸਦਕਾ ਤੇ ਉਹਨਾਂ ਦੇ ਸਾਡੇ ਉੱਤੇ ਵਿਸ਼ਵਾਸ ਸਦਕਾ ਹੀ 1000 ਤੋਂ ਇਹ 1500 ਏਕੜ ਹੋ ਗਿਆ।
ਜਦੋਂ ਹੜ੍ਹ ਆਏ ਸੀ ਤੇ ਇੱਥੇ ਦੇ ਕਿਸਾਨਾਂ ਨੇ ਆਸ ਛੱਡ ਦਿੱਤੀ ਸੀ ਕਿ ਸ਼ਾਇਦ ਹੁਣ 2 ਸਾਲ ਅੱਗੇ ਫਸਲ ਨਾ ਹੋਵੇ, ਪਰ ਲੱਗਦਾ ਕਿ ਹੁਣ ਕਿਸਾਨਾਂ ਨੂੰ ਆਸ ਬੱਝ ਗਈ ਹੈ ਕਿ ਫਸਲ ਬੀਜੀ ਜਾਏਗੀ।
ਅਸੀਂ ਇਹ ਚੀਜ਼ ਆਪ ਮਹਿਸੂਸ ਕੀਤੀ ਆ, ਜਿਹੜਾ ਅਸੀਂ ਇੱਥੇ ਪਾਣੀ 7-7 ਫੁੱਟ ਦੀ ਲਹਿਰ ਤੇ ਉਹਦੀ ਅਸੀਂ ਵਾਲੀਅਮ ਤੇ ਜਿਹੜੇ ਉਹਦਾ ਸ਼ੋਰ ਵੇਖਿਆ ਤੇ ਜੋ ਇਹਨਾਂ ਲੋਕਾਂ ਦਾ ਨੁਕਸਾਨ ਵੇਖਿਆ, ਉਹਨੇ ਸਾਡੇ ਵੀ ਜਿਹੜੇ ਕਾਲਜੇ ਸੀ ਵਲੂੰਧਰੇ ਗਏ ਸੀਗੇ, ਤਾਂ ਹੀ ਅਸੀਂ ਫੈਸਲਾ ਕੀਤਾ ਹੈਗਾ। ਹੁਣ ਇਹਨਾਂ ਦਾ ਕਣਕ ਦੀ ਬਿਜਾਈ ਤੇ 1 ਰੁਪਈਏ ਦਾ ਖਰਚਾ ਨਹੀਂ ਹੋਣ ਦੇਣਾ, ਬਲਕਿ ਕਣਕ ਦੀ ਬਿਜਾਈ ਸਮਾਪਤ ਕਰਨ ਤੋਂ ਤੁਰੰਤ ਬਾਅਦ ਸਾਡਾ ਮਿਸ਼ਨ ਬਾਗਬਾਨੀ ਸ਼ੁਰੂ ਹੋ ਜਾਣਾ ਹੈ। ਇਹਨਾਂ ਨੂੰ ਅਸੀਂ ਬੂਟੇ ਵੀ ਦੇਣੇ ਆ, ਸੀਡ ਵੀ ਦੇਣੇ ਆ। ਪਤਾ ਨਹੀਂ ਮਤਲਬ ਜੋ ਕੁਝ ਅਸੀਂ ਪਿਛਲੇ 15 ਸਾਲਾਂ 'ਚ ਸਿੱਖਿਆ ਵਾ, ਉਹ ਸਾਡਾ ਮਨ ਹੈਗਾ ਵੀ ਇਹਨਾਂ ਲੋਕਾਂ ਨੂੰ ਅਸੀਂ ਸਿਖਾ ਕੇ ਜਾਣਾ ਵਾ। ਇਹਨਾਂ ਦੀ ਖੇਤੀ ਦਾ ਜਿਹੜਾ ਕਰਨ ਦਾ ਸੋਚ ਆ ਨਾ, ਉਹਨੂੰ ਵੀ ਅਸੀਂ ਬਦਲ ਦੇਣਾ। ਤੁਸੀਂ ਵੇਖੋਗੇ ਆਉਣ ਵਾਲੇ 4 ਮਹੀਨਿਆਂ 'ਚ।
ਧੰਨਵਾਦ।